Punjabi Bhawan ਸਰੀ ਕੈਨੇਡਾ ਦੇ ਸੰਸਥਾਪਕ ਸ਼੍ਰੀ ਸੁੱਖੀ ਬਾਠ ਜੀ, ਨਵੀਆਂ ਕਲਮਾਂ ਨਵੀਂ ਉਡਾਣ ਦੇ ਪ੍ਰੋਜੈਕਟ ਇੰਚਾਰਜ ਸ਼੍ਰੀ ਓਂਕਾਰ ਤੇਜੇ, ਨਵੀਆਂ ਕਲਮਾਂ ਨਵੀਂ ਉਡਾਣ ਕਿਤਾਬ ਦੇ ਸਤਿਕਾਰਯੋਗ ਜ਼ਿਲ੍ਹਾ ਟੀਮ ਮੈਂਬਰ ਅਤੇ ਬਾਲ ਲੇਖਕਾਂ ਦੇ ਗਾਈਡ ਅਧਿਆਪਕ ਸਾਹਿਬਾਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਪ ਜੀ ਦੇ ਸਾਹਮਣੇ ਲੋਕ ਅਰਪਣ ਹੋ ਰਹੀ ਕਿਤਾਬ ਵਿਚਲੀ ਕਵਿਤਾ ਸਕੂਲ, ਜੋ ਕਿ ਮੇਰੇ ਵੱਲੋਂ ਲਿਖੀ ਗਈ ਹੈ, ਪੇਸ਼ ਕਰ ਰਹੀ ਹਾਂ। ਘੁੰਗਰਾਲੀ ਸਿੱਖਾਂ ਵਿੱਚ ਮੇਰਾ ਸਕੂਲ ਹੈ ਵਸਦਾ, ਇਸ ਦਾ ਹਰ ਇੱਕ ਬੱਚਾ ਹੱਸਦਾ। ਹੁੰਦੀ ਇੰਨੀ ਵਧੀਆ ਪੜ੍ਹਾਈ, ਕਦੇ ਸਕੂਲ ਚੋਂ ਹਟਣ ਦਾ ਦਿਲ ਨਹੀਂ ਕਰਦਾ ਭਾਈ। ਵਧੀਆ ਨੇ ਸਾਰੇ ਅਧਿਆਪਕ ਮੇਰੇ, ਮਨ ਨੂੰ ਇਹ ਭਾਉਂਦੇ ਬਥੇਰੇ। ਲੱਗਦੇ ਨੇ ਲਗਨ ਨਾਲ ਪੜ੍ਹਾਉਣ ਜਦ, ਉਲਝਣਾਂ ਸਾਰੀਆਂ ਕਰਵਾ ਦਿੰਦੇ ਹੱਲ। ਸਕੂਲ ਹੀ ਹੈ ਇੱਕ ਉਹ ਥਾਂ ਜਿੱਥੇ ਬੱਚੇ ਦੀ ਸ਼ਖਸੀਅਤ ਦਾ ਵਧਦਾ ਹੈ ਮਾਣ। ਭਾਗਾਂ ਵਾਲੇ ਬੱਚੇ ਨੇ ਉਹ ਸਕੂਲ ਵਿੱਚ ਜੋ ਆਉਂਦੇ ਰੋਜ਼। ਹੋਵੇਗਾ ਜਿਸ ਦਿਨ ਸਕੂਲ ਵਿੱਚ ਆਖਰੀ ਦਿਨ, ਫੁੱਟ ਫੁੱਟ ਰੋਵੇਗਾ ਮੇਰਾ ਦਿਲ। ਬਹੁਤ ਸਾਰੇ ਇੱਥੇ ਆਕਸੀਜਨ ਵਾਲੇ ਨੇ ਹਰੇ ਭਰੇ ਰੁੱਖ। ਹੋ ਗਿਆ ਇੰਨਾ ਸਕੂਲ ਨਾਲ ਲਗਾਵ, ਮੇਰੇ ਕੋਲ ਸ਼ਬਦਾਂ ਦੀ ਨਹੀਂ ਘਾਟ। ਕੀ ਆਖਾਂ, ਕੀ ਨਾ ਆਖਾਂ, ਆਖਾਂ ਮੰਦਰ ਜਾਂ ਫਿਰ ਸਵਰਗ। ਮੇਰੀ ਇੱਕ ਹੀ ਮੰਨਤ ਰੱਬ ਜੀ, ਹੱਸਦਾ ਵਸਦਾ ਰਹੇ ਮੇਰਾ ਸਕੂਲ ਵਿੱਚ ਇਸ ਜੱਗ। ਧੰਨਵਾਦ।